ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਲੈ ਕੇ ਆਏ ਹਾਂ ਵੀਡੀਓ ਕੋਲਡ ਡਰਿੰਕ ਦੀ ਬੋਤਲ ਦੀ। ਜੋ ਆਪਾਂ ਕੋਲਡ ਡਰਿੰਕ ਮਤਲਬ ਕਿ ਬੋਤਲਾਂ ਆਪਾਂ ਕੋਲਡ ਡਰਿੰਕ ਤੇ ਮੰਗਵਾਉਂਦੇ ਆ, ਫਿਰ ਪੀ ਕੇ ਖਾਲੀ ਬੋਤਲ ਆਪਾਂ ਸਿੱਟ ਦਿੰਨੇ ਆ, ਉਹਨੂੰ ਕਦੇ ਵੀ ਸੁੱਟਣੀ ਨਹੀਂ ਚਾਹੀਦੀ, ਕਿਉਂਕਿ ਇਹੀ ਬੋਤਲਾਂ ਆਪਣੇ ਬਹੁਤ ਜ਼ਿਆਦਾ ਕੰਮ ਆਉਂਦੀਆਂ ਨੇ। ਤੇ ਉਹਦੇ ਵਾਸਤੇ ਆਪਾਂ ਇੱਕ ਵੀਡੀਓ ਬਣਾਉਂਦੇ ਆ। ਤੇ ਲਓ ਜੀ, ਇਹ ਹੈਗੀ ਹੈ ਜੀ ਛੋਟੀ ਬੋਤਲ ਹੈ ਇਹ ਕੋਲਡ ਡਰਿੰਕ ਦੀ। ਜੇ ਤੁਸੀਂ ਵੱਡੀ ਬੋਤਲ ਦਾ ਬਣਾਉਣਾ ਚਾਹੁੰਦੇ ਹੋ, ਤੁਸੀਂ ਵੱਡੀ ਬੋਤਲ ਨੂੰ ਵੀ ਵੱਡੀ ਬੋਤਲ ਦਾ ਬਣਾ ਸਕਦੇ ਹੋ। ਇਹਦੇ ਨਾਲ ਇਹ ਇੱਕ ਇੰਨੀ ਸੋਹਣੀ ਚੀਜ਼ ਬਣੂਗੀ ਨਾ, ਜਿਸ ਨੂੰ ਤੁਸੀਂ ਦੇਖ ਕੇ ਹੈਰਾਨ ਹੀ ਰਹਿ ਜਾਓਗੇ ਵੀ ਇਹ ਬਣ ਤਾਂ ਬਣ ਕਿਵੇਂ ਗਿਆ। ਤੇ ਲਓ ਜੀ, ਇਹ ਹੈਗੀ ਹੈ ਜੀ ਆਪਣੀ ਕੋਲਡ ਡਰਿੰਕ ਦੀ ਬੋਤਲ। ਹੁਣ ਆਪਾਂ ਨੇ ਕੀ ਕਰਨਾ ਹੈ, ਜਿਹੜੀ ਇਹ ਕੋਲਡ ਡਰਿੰਕ ਦੀ ਬੋਤਲ ਆ, ਇਹਨੂੰ ਆਪਾਂ ਇੱਥੋਂ ਕਟਿੰਗ ਕਰ ਲਵਾਂਗੇ ਵਿਚਾਲੋਂ। ਆਹ ਵਾਲੀ ਜੋ ਲੀਜ ਪਈ ਬਣੀ ਪਈ ਹੈ ਨਾ, ਇੱਥੋਂ ਕਟਿੰਗ ਕਰਾਂਗੇ ਵਿਚਾਲੋਂ। ਜੋ ਆ ਲੀ ਬਣੀ ਹੋਈ ਆ, ਹੁਣ ਇਹਨੂੰ ਆਪਾਂ ਕਟਿੰਗ ਕਰ ਲੈਂਦੇ ਆ। ਜਾਂ ਤਾਂ ਤੁਸੀਂ ਚਾਕੂ ਨਾਲ ਵੀ ਕਰ ਸਕਦੇ ਹੋ, ਜੇ ਚਾਕੂ ਨਾਲ ਨਹੀਂ ਕਰਨਾ, ਤੁਹਾਡੇ ਕੋਲ ਕਟਰ ਹੋਊ ਉਹਦੇ ਨਾਲ ਵੀ ਕਰ ਸਕਦੇ ਹੋ, ਇੱਕ ਕਟਰ ਹੁੰਦਾ ਏਡਾ ਕੁ, ਜਾਂ ਫਿਰ ਛੋਟੀ ਕੈਂਚੀ ਨਾਲ ਕਟਿੰਗ ਕਰ ਸਕਦੇ ਹੋ। ਮੈਂ ਇਹਦੇ ਨਾਲ ਕਟਿੰਗ ਕਰਦੀ ਹਾਂ। ਕਰ ਲਿਆ ਜੀ, ਦੋ ਭਾਗਾਂ 'ਚ ਵੰਡ ਲਿਆ। ਹੁਣ ਆਪਾਂ ਨੇ ਕੀ ਕਰਨਾ ਹੈ, ਇਹਨੂੰ ਆਪਾਂ ਕੈਂਚੀ ਨਾਲ ਨਾ ਇੱਥੋਂ ਕਟਿੰਗ ਕਰਨੀ ਆ, ਮਤਲਬ ਕਿ ਲੰਮੀਆਂ ਲੰਮੀਆਂ ਕਤਰਾਂ ਜਿਹੀਆਂ ਬਣਾਉਣੀਆਂ ਨੇ ਕੱਟ ਕੇ ਕੈਂਚੀ ਨਾਲ, ਇਦਾਂ ਕਰਕੇ। ਹਿਸਾਬ ਨਾਲ ਰੱਖਣੀ ਹੈ ਤੁਸੀਂ, ਚੌੜਾਈ ਕਿੰਨੀ ਕੁ ਰੱਖਣੀ ਹੈ ਉਹਦੇ ਹਿਸਾਬ ਨਾਲ ਕੱਟ ਲਿਓ। ਜੇ ਵੱਧ ਚੌੜਾਈ ਰੱਖਣਾ ਚਾਹੁੰਦੇ ਹੋ ਤਾਂ ਵੱਧ ਵੀ ਰੱਖ ਸਕਦੇ ਹੋ, ਜੇ ਘੱਟ ਰੱਖਣਾ ਚਾਹੁੰਦੇ ਹੋ ਤਾਂ ਘੱਟ ਵੀ ਕਰ ਸਕਦੇ ਹੋ। ਆਪਦੇ ਹਿਸਾਬ ਮੁਤਾਬਕ ਕੱਟਣਾ ਰੱਖਣਾ ਹਿਸਾਬ ਮੁਤਾਬਕ, ਮਤਲਬ ਕਿ ਜਿੰਨੀ ਕੁ ਤੁਸੀਂ ਜਿੱਥੇ ਤੱਕ ਕਟਾਈ ਕਰਦੇ ਹੋ ਤੱਕ ਰੱਖਣੀ ਹੈ, ਜ਼ਿਆਦਾ ਲੰਬੀ ਨਹੀਂ ਕੱਟਣੀ ਹੈਗੀ। ਲਓ ਜੀ, ਦੇਖੋ ਆਪਾਂ ਕਟਿੰਗ ਕਰ ਲਈ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਜੋ ਕਟਿੰਗ ਕਰੀਆਂ ਹੋਈਆਂ ਨੇ ਇਹ ਸਾਰੇ ਹਿੱਸੇ, ਇਹ ਚੋਂ ਇੱਕ ਹਿੱਸਾ ਤਾਂ ਆਪਾਂ ਇਦਾਂ ਨੀਚੇ ਰੱਖਣਾ, ਠੀਕ ਹੈ ਜੀ, ਇਦਾਂ ਕਰਕੇ ਫੋਲਡ ਕਰਨਾ ਇਦਾਂ ਕਰਕੇ। ਤੇ ਇੱਕ ਹਿੱਸਾ ਆਪਾਂ ਨੇ ਜੇ ਸਾਰੇ ਉਹ ਰੱਖਣੇ, ਮਤਲਬ ਇੱਕ ਹਿੱਸਾ ਛੱਡਣਾ, ਇੱਕ ਹਿੱਸਾ ਆਪਾਂ ਨੇ ਫੋਲਡ ਕਰਨਾ ਇਦਾਂ ਕਰਕੇ, ਜਿੱਥੇ ਭੰਨ ਜਿਹਾ ਪਾ ਦੇਣਾ, ਦੇਖੋ ਇਦਾਂ ਕਰਕੇ, ਠੀਕ ਹੈ ਜੀ। ਬਰੋਬਰ ਹੀ ਰੱਖਣਾ, ਮਤਲਬ ਕਿ ਐਂ ਨਹੀਂ ਹੈਗਾ ਵੀ ਆਪਾਂ ਵੱਡਾ ਛੋਟਾ ਰੱਖ ਦੇਵਾਂਗੇ।
ਲਓ ਜੀ, ਦੇਖੋ, ਇਦਾਂ ਆਪਾਂ ਨੇ ਫੁੱਲ ਜਿਹਾ ਬਣਾ ਲੈਣਾ, ਠੀਕ ਹੈ ਜੀ। ਇਦਾਂ ਹੀ ਆਪਾਂ ਦੂਜੇ ਬੋਤਲ ਦਾ ਹਿੱਸਾ ਇਦਾਂ ਹੀ ਕੱਟ ਲੈਣਾ। ਜਿਹੜੀ ਆਹ ਬੋਤਲ, ਇਹਦਾ ਵੀ ਆਪਾਂ ਇਦਾਂ ਹੀ ਹਿੱਸਾ ਕੱਟ ਲੈਣੇ ਆ। ਲਓ ਜੀ, ਇਹ ਵੀ ਆਪਾਂ ਇਦਾਂ ਕੱਟ ਲਿਆ। ਹੁਣ ਇਹਨੂੰ ਵੀ ਆਪਾਂ ਫੋਲਡ ਕਰ ਲਵਾਂਗੇ ਇਦਾਂ ਕਰਕੇ। ਇਹਦੇ ਵੀ ਫੁੱਲ ਜਿਹੇ ਬਣਾ ਲੈਣੇ ਨੇ। ਆਪਣੇ ਜੀ ਆਹ ਬੋਤਲ ਜੋ ਕੋਲਡ ਡਰਿੰਕ ਦੀ ਬੋਤਲ ਸੀ, ਉਹਦੇ ਤਾਂ ਆਪਾਂ ਨੇ ਫਲਾਵਰ ਜਿਹਾ ਤਿਆਰ ਕਰ ਲਿਆ। ਦੇਖੋ ਜੀ, ਇਦਾਂ ਦੇ ਬਣੇ ਨੇ। ਤੇ ਹੁਣ ਆਪਾਂ ਨੇ ਕੀ ਕਰਨਾ, ਇਹਦੇ ਉੱਤੇ ਲਗਾਣੇ ਨੇ ਆਪਾਂ ਜੀ ਫੁੱਲ। ਫੁੱਲ ਬਣਾਉਣ ਵਾਸਤੇ ਆਪਾਂ ਨੂੰ ਪਊਗੀ ਇਹ ਪੇਪਰ ਦੀ ਲੋੜ। ਇਹ ਪੇਪਰ 'ਚੋਂ ਆਪਾਂ ਕਟਿੰਗ ਕਰਾਂਗੇ। ਆਪਾਂ ਕਿਵੇਂ ਕਟਿੰਗ ਕਰਨੀ ਜੀ? ਪੰਜ ਸੈਂਟੀਮੀਟਰ ਕਟਿੰਗ ਕਰਨੀ ਹੈ, ਚਾਰੋਂ ਪਾਸੋਂ ਪੰਜ ਪੰਜ ਸੈਂਟੀਮੀਟਰ ਕੱਟਣੇ ਨੇ। ਤੁਹਾਨੂੰ ਦਿਖਾਉਂਦੀ ਹਾਂ ਜੀ, ਇਹ ਆ ਹੋ ਗਿਆ ਜੀ ਪੰਜ ਸੈਂਟੀਮੀਟਰ।
ਲੈ
ਰੱਖ ਦੋ
ਖਾਣੀ ਤਿੰਨ ਪੀਸ।
ਲਓ ਜੀ, ਆਪਾਂ ਪੰਜ ਪੰਜ ਸੈਂਟੀਮੀਟਰ ਤੇ ਨਿਸ਼ਾਨੀ ਲਗਾ ਲਈ ਹੈ ਤੇ ਹੁਣ ਆਪਾਂ ਇਹਦੀ ਕੈਂਚੀ ਦੀ ਮਦਦ ਨਾਲ ਆਪਾਂ ਕੱਟ ਲਾਂਗੇ ਆ। ਜੇ ਤੁਸੀਂ ਫਲਾਵਰ ਵੱਡੇ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਦਸ ਸੈਂਟੀਮੀਟਰ ਤੇ ਨਿਸ਼ਾਨੀ ਲਗਾ ਕੇ ਚਾਰਟ ਦੀ ਕਟਿੰਗ ਕਰ ਸਕਦੇ ਹੋ। ਚਾਰਟ ਜੇ ਤੁਸੀਂ ਚਿੱਟਾ ਲੈਣਾ ਚਾਹੁੰਦੇ ਹੋ, ਚਿੱਟਾ ਵੀ ਲੈ ਸਕਦੇ ਹੋ, ਬਲੈਕ, ਯੈਲੋ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਉਹ ਲੈ ਸਕਦੇ ਹੋ। ਮੇਰੇ ਲਵੇ ਅਸਮਾਨੀ ਕਲਰ ਪਿਆ ਸੀ, ਫਿਰ ਮੈਂ ਕਿਹਾ ਚੱਲ ਅਸਮਾਨੀ ਕਲਰ ਦਾ ਬਣਾਉਂਦੇ ਆਪਾਂ। ਤੇ ਦੇਖੋ ਜੀ, ਇਦਾਂ ਹੀ ਆਪਾਂ ਕਈ ਪੀਸ ਕਰ ਲੈਣੇ ਇਹਦੇ। ਮਿਣਨ ਦੀ ਲੋੜ ਨਹੀਂ ਹੈਗੀ, ਬਸ ਪੀਸ ਉੱਤੇ ਪੀਸ ਰੱਖ ਕੇ ਆਪਾਂ ਕਟਿੰਗ ਕਰ ਲੈਣੀ ਆ। ਜਿਵੇਂ ਇਹ ਹੋ ਗਿਆ ਆਪਣਾ ਚੌਰਸ ਕੱਟਿਆ ਹੋਇਆ ਪੀਸ, ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਇਦਾਂ ਫੋਲਡ ਕਰਕੇ ਜੀ ਫਿਰ ਇਦਾਂ ਫੋਲਡ ਕਰਨਾ, ਠੀਕ ਹੈ ਜੀ। ਇਦਾਂ ਫੋਲਡ ਕਰਕੇ ਫਿਰ ਇਹਨੂੰ ਇਦਾਂ ਫੋਲਡ ਕਰਨਾ। ਹੁਣ ਜਿਹੜਾ ਆਹ ਵਾਲਾ ਹਿੱਸਾ ਹੋਊਗਾ, ਇਹ ਆਪਾਂ ਨੀਚੇ ਰੱਖਣਾ, ਇਹਦੀ ਇਹਨੂੰ ਆਪਾਂ ਸ਼ੇਪ ਦੇਣ ਸ਼ੇਪ ਦੇਣੀ ਆ। ਤੁਸੀਂ ਗੋਲਾਈ 'ਚ ਵੀ ਕੱਟ ਸਕਦੇ ਹੋ, ਜੇ ਮਤਲਬ ਕਿ ਤਿੱਖੀਆਂ ਪੱਤੀਆਂ ਵਾਲਾ ਫੁੱਲ ਬਣਾਉਣਾ ਚਾਹੁੰਦੇ ਹੋ ਤਾਂ ਤਿੱਖੀਆਂ ਪੱਤੀਆਂ ਵੀ ਬਣਾ ਸਕਦੇ ਹੋ। ਹੁਣ ਤੁਹਾਨੂੰ ਮੈਂ ਸ਼ੇਪ ਦੇ ਕੇ ਦਿਖਾਉਂਦੀ ਹਾਂ, ਇਹਦੀ ਗੋਲ ਪੱਤੀ ਬਣਾ ਵਾਲਾ ਫੁੱਲ ਬਣਾਉਣਾ ਆਪਾਂ ਨੇ। ਇਦਾਂ ਗੋਲਾਈ ਕੱਟਣੀ ਹੈ ਜੀ।
ਦੇਖੋ ਜੀ, ਹੁਣ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਦੇਖੋ ਜੀ, ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਜੋ ਆਪਣੀ ਮਤਲਬ ਕਿ ਇਹ ਪੱਤੀਆਂ ਨੇ, ਇਹਨੂੰ ਆਪਾਂ ਇੱਥੋਂ ਥੋੜਾ ਥੋੜਾ ਇੰਨਾ ਇੰਨਾ ਕੁ ਕੱਟ ਦੇਣਾ। ਕੱਟ ਕੇ ਦਿਖਾਉਂਦੇ ਆ, ਫਿਰ ਇਹਦੇ ਵਿੱਚ ਆਪਾਂ ਕਲਰ ਭਰਾਂਗੇ। ਜ਼ਿਆਦਾ ਨਹੀਂ ਕੱਟਣਾ, ਫਿਰ ਆਪਣਾ ਜੋ ਉਹ ਫੁੱਲ ਹੈ ਇਹ ਖਰਾਬ ਹੋ ਜਾਊਗਾ। ਦੇਖੋ ਜੀ, ਇਦਾਂ ਕਟਿੰਗ ਕਰਨਾ ਜੇ। ਹੁਣ ਆਪਣਾ ਇਹ ਫੁੱਲ ਦੀ ਸ਼ੇਪ ਆਪਾਂ ਇਹਨੂੰ ਬਣਾ ਦਿੱਤੀ ਹੈ ਸ਼ੇਪ। ਇਦਾਂ ਹੀ ਕਰ ਕਰ ਆਪਾਂ ਸਾਰੇ ਫਲਾਵਰ ਤਿਆਰ ਕਰ ਲੈਣੇ, ਫਿਰ ਇਹਦੇ ਵਿੱਚ ਆਪਾਂ ਭਰਾਂਗੇ ਕਲਰ ਜੀ। ਸਾਰੇ ਫੁੱਲਾਂ ਦੀ ਕਟਿੰਗ ਕਰ ਲਈ ਆ ਤੇ ਹੁਣ ਇਹਦੇ ਵਿੱਚ ਆਪਾਂ ਨੇ ਕਲਰ ਦੇਣਾ। ਕਲਰ ਅਲੱਗ-ਅਲੱਗ ਕਲਰ ਦਵਾਂਗੇ ਇਹਨੂੰ। ਇਹ ਹੈਗੇ ਸੀ ਆਪਣੀਆਂ ਜੋ ਪੱਤੀਆਂ ਕੱਟੀਆਂ ਸੀ ਬੋਤਲ ਦੀਆਂ, ਉਨੱਤੀ ਨੇ, ਇਹ ਸਾਰੀਆਂ ਗਿਣ ਲਈਆਂ ਸੀ ਆਪਾਂ ਨੇ। ਤੀਹ ਫੁੱਲ ਤਿਆਰ ਕਰ ਲਏ ਨੇ ਤੇ ਇਹਨੂੰ ਹੁਣ ਆਪਾਂ ਦਿੰਨੇ ਆ ਕਲਰ। ਕਲਰ ਅਲੱਗ-ਅਲੱਗ ਕਲਰ ਦਵਾਂਗੇ, ਜਿਵੇਂ ਕਿ ਰੈੱਡ ਹੋ ਗਿਆ, ਕਿਸੇ 'ਚ ਬਲੂ ਭਰ ਦਾਂਗੇ, ਕਿਸੇ 'ਚ ਰੈੱਡ, ਕਿਸੇ 'ਚ ਗ੍ਰੀਨ, ਇਦਾਂ ਕਰਕੇ ਇਦਾਂ ਕਰਕੇ ਕਲਰ ਦੇਣਾ ਜੀ। ਪਹਿਲਾਂ ਗੋਲ ਬਿੰਦੂ ਲਗਾ ਲੈਣਾ, ਠੀਕ ਹੈ ਜੀ। ਫਿਰ ਇਦਾਂ ਕਰਕੇ ਪੱਤੀਆਂ ਖਿੱਚਣੀਆਂ ਨੇ। ਜੇ ਤੁਹਾਡੇ ਲਈ ਵਾਈਟ ਪੇਪਰ ਹੋਊਗਾ, ਵਾਈਟ ਤੇ ਵੀ ਬਹੁਤ ਸੋਹਣਾ ਲੱਗਦਾ ਇਹ, ਠੀਕ ਹੈ ਜੀ। ਅਲੱਗ-ਅਲੱਗ ਕਲਰ ਦਵਾਂਗੇ ਇਦਾਂ ਹੀ ਕਰਕੇ ਸਾਰੇ ਆਪਾਂ ਫੁੱਲ, ਇਦਾਂ ਕਰਕੇ ਸਾਰੇ ਆਪਾਂ ਕਲਰ ਦੇ ਦਾਂਗੇ। ਲੋ ਜੀ, ਆਪਣੇ ਸਾਰੇ ਫੁੱਲ ਤਿਆਰ ਹੋ ਗਏ ਨੇ ਤੇ ਸਾਰਿਆਂ ਨੂੰ ਕਲਰ ਕਰ ਦਿੱਤਾ। ਪੁੱਤ, ਇੱਧਰ ਦਿਖਾ ਦੇ। ਸਾਰਿਆਂ ਨੂੰ ਆਪਾਂ ਕਲਰ ਕਰ ਦਿੱਤਾ ਤੇ ਹੁਣ ਆਪਾਂ ਨੇ ਕੀ ਕਰਨਾ ਹੈ, ਜੋ ਆਪਣੇ ਆਹ ਪੀਸ ਕੱਟੇ ਹੋਏ ਸੀ, ਇਹਨਾਂ ਉੱਤੇ ਜਾਂ ਤਾਂ ਤੁਸੀਂ ਫੈਵੀਕੋਲ ਨਾਲ ਵੀ ਲਗਾ ਸਕਦੇ ਹੋ ਫੁੱਲ, ਨਹੀਂ ਆਪਣੇ ਲਵੇ ਫੈਵੀ ਫਿਕਸ ਹੋਊਗੀ, ਫੈਵੀ ਕਲਿੱਕ ਕੀ ਕਹਿੰਦੇ ਹੁੰਦੇ ਨੇ, ਪੋਲੀਫਿਕਸ ਹੈ ਇਹ।
ਪੋਲੀਫਿਕਸ ਹੈ।
ਤੇ ਇਹ ਥੋੜੀ ਥੋੜੀ ਇਦਾਂ ਲਗਾ ਲੈਣੀ ਆ। ਇਹ ਹੱਥ ਤੇ ਨਹੀਂ ਲੱਗਣੀ ਚਾਹੀਦੀ ਹੈਗੀ, ਜੇ ਇਹ ਹੱਥ ਤੇ ਲੱਗ ਗਈ ਫਿਰ ਹੱਥ ਤੋਂ ਉਤਰਨੀ ਨਹੀਂ, ਮਾਸ ਹੀ ਪਾਟ ਜੂ ਆਪਣਾ।
ਥੋੜੀ ਥੋੜੀ ਲਗਾਣੀ ਹੈ ਬਿਲਕੁਲ। ਜਿਹੜੀ ਆਪਣੀਆਂ ਸਾਰੀਆਂ ਪੱਤੀਆਂ ਨਾ, ਪਹਿਲਾਂ ਇਹਦੇ ਉੱਤੇ ਲਗਾ ਦਿੰਨੇ ਆਪਾਂ ਫੁੱਲ, ਫਿਰ ਆਪਾਂ ਦੂਜੀ ਤੇ ਜਿਹੜੀ ਦੂਜੀਆਂ ਆਪਣੀਆਂ ਪੱਤੀਆਂ ਨੇ ਉਹ ਤੇ ਲਗਾ ਦੇਵਾਂਗੇ ਜੀ। ਸਾਰੇ ਫੁੱਲ ਆਪਾਂ ਨੇ ਚਿਪਕੇ ਦਿੱਤੇ ਸੀ। ਦੇਖੋ ਆਪਣਾ ਕਿੰਨਾ ਸੋਹਣਾ ਗੁਲਦਸਤਾ ਬਣ ਕੇ ਤਿਆਰ ਹੋ ਗਿਆ। ਜੇ ਇਹ ਆਪਾਂ ਮਤਲਬ ਕਿ ਜੋ ਪੱਤੀਆਂ ਜੀ ਆਪਾਂ ਕੱਟੀਆਂ ਸੀ, ਜੇ ਥੋੜ੍ਹੀਆਂ ਬਰੀਕ ਕੱਟਦੇ ਫਿਰ ਜ਼ਿਆਦਾ ਭਰ ਜਾਂਦਾ। ਹੁਣ ਇਹ ਆਪਣੀਆਂ ਪੱਤੀਆਂ ਥੋੜ੍ਹੀਆਂ ਮੋਟੀਆਂ ਕੱਟੀਆਂ ਹੋਈਆਂ ਸੀ, ਇਸ ਲਈ ਇਹ ਘੱਟ ਫੁੱਲਾਂ ਨਾਲ ਘੱਟ ਹੀ ਭਰਿਆ, ਪਰ ਗੁਲਦਸਤਾ ਬਹੁਤ ਜ਼ਿਆਦਾ ਸੋਹਣਾ ਤਿਆਰ ਹੋਇਆ ਬਣ ਕੇ। ਤੇ ਹੁਣ ਆਪਾਂ ਨੇ ਕੀ ਕਰਨਾ, ਇੰਨੀ ਕੁ ਆਪਾਂ ਕੋਈ ਵੀ ਜਾਂ ਤਾਂ ਗੱਤੇ ਦਾ ਪੀਸ ਕੱਟ ਲਓ, ਜੇ ਤੁਹਾਡੇ ਲਵੇ ਹੈ ਪਲਾਈ ਦਾ ਪੀਸ ਹੈਗਾ ਤਾਂ ਪਲਾਈ ਦਾ ਪੀਸ ਕੱਟ ਕੇ ਉਹਦੇ ਉੱਤੇ ਫੈਵਿਕ ਫੈਵਿਕਵਿਕ ਚਿਪਕੇ ਲੈਣੀ ਆ। ਜੇ ਗਲਾਈ 'ਚ ਕੱਟਣਾ ਤਾਂ ਗਲਾਈ 'ਚ ਵੀ ਕੱਟ ਸਕਦੇ ਹੋ, ਚੌਰਸ ਆ ਤਾਂ ਚੌਰਸ ਵੀ ਕੱਟ ਸਕਦੇ ਹੋ। ਇਹ ਤੇ ਹੁਣ ਆਪਾਂ ਨੇ ਫੈਵੀਕੋਲ ਲਗਾਇਆ ਹੋਇਆ ਜੀ, ਇਹਦੇ ਉੱਤੇ ਆਪਾਂ ਹੁਣ ਇਦਾਂ ਕਰਕੇ ਇਹ ਗੁਲਦਸਤਾ ਜੋ ਆਪਾਂ ਇਦਾਂ ਕਰਕੇ ਤੇ ਚਿਪਕੇ ਦੇਵਾਂਗੇ। ਤੇ ਲੋ ਜੀ ਦੇਖੋ, ਇਹ ਗੁਲਦਸਤੇ ਨੂੰ ਆਪਾਂ ਕਿਤੇ ਵੀ ਧਰ ਸਕਦੇ ਹਾਂ, ਜਿਵੇਂ ਕਿ ਆਪਾਂ ਮੇਜ਼ ਵਗੈਰਾ ਤੇ ਜਾਂ ਫਿਰ ਕਿਚਨ ਵਗੈਰਾ ਦੇ ਵਿੱਚ ਫਰਿੱਜ ਦੇ ਉੱਪਰ ਧਰ ਸਕਦੇ ਹਾਂ। ਇਦਾਂ ਕਰਕੇ ਆਪਣਾ ਬਹੁਤ ਸੋਹਣਾ ਗੁਲਦਸਤਾ ਤਿਆਰ ਹੋ ਜਾਊਗਾ ਬੋਤਲ ਤੋਂ। ਤੁਸੀਂ ਵੱਡੀ ਕੋਲਡ ਡਰਿੰਕ ਦੀ ਬੋਤਲ ਹੁੰਦੀ ਹੈ ਤੇ ਵੱਡੀ ਕੋਲਡ ਡਰਿੰਕ ਦੀ ਬੋਤਲ ਤੋਂ ਵੀ ਤਿਆਰ ਕਰ ਸਕਦੇ ਹੋ, ਜੇ ਛੋਟੀ ਹੈ ਤਾਂ ਛੋਟੀ ਤੋਂ ਵੀ ਤਿਆਰ ਕਰ ਸਕਦੇ ਹੋ। ਕਰਨ ਨੂੰ ਤਾਂ ਬਹੁਤ ਟਾਈਮ ਲੱਗ ਗਿਆ ਜੀ, ਦੋ ਘੰਟੇ ਲੱਗ ਗਏ ਨੇ ਇਹਨੂੰ ਕਰਨ ਨੂੰ ਤਿਆਰ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਕਰਨਾ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੁਹਾਨੂੰ ਇਹ ਗੁਲਦਸਤਾ ਕਿੱਦਾਂ ਦਾ ਲੱਗਿਆ। ਤੇ ਬਾਕੀ ਕਮੈਂਟ ਜਰੂਰ ਕਰਿਆ ਕਰੋ, ਲਾਈਕ ਜਰੂਰ ਕਰਿਆ ਕਰੋ। ਜੋ ਵੀ ਪਹਿਲੀ ਵਾਰ ਆਉਂਦਾ ਮੇਰੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।